ਮੁਕਾਬਲਾ ਕਿਵੇਂ ਹੁੰਦਾ ਫਿਰ ਉਹਦੇ ਨਾਲ ਤੇ ਕਿਵੇਂ ਇਨਫੋਰਮੇਸ਼ਨ ਮਿਲਦੀ ਹੈ ਤੁਹਾਨੂੰ?
ਮੁਕਾਬਲਾ ਜਿਹੜਾ ਹੈ ਨਾ ਜੀ, ਉਹ ਪੁਲਿਸ ਅਸੀਂ ਲੱਭ ਰਹੇ ਸੀਗੇ ਉਹਨੂੰ ਕਾਫੀ ਦੇਰ ਤੋਂ। ਜਿਹੜੇ ਹੈਗੇ ਨੇ, ਕਦੇ ਸਾਡੇ ਕੋਲ ਇਨਫੋਰਮੇਸ਼ਨ ਮਿਲਦੀ ਸੀ, ਮਤਲਬ ਉਦੋਂ ਪਤਾ ਲੱਗਦਾ ਸੀ ਜਦੋਂ ਇਹ ਇੱਥੇ ਕਿਤੋਂ ਲੰਘ ਕੇ ਚਲੇ ਜਾਂਦੇ ਸੀ ਵੀ ਉੱਥੇ ਰੁਕੇ ਸੀਗੇ ਜੀ ਜਾਂ ਫਲਾਣੇ ਥਾਂ ਦੇ ਉੱਤੇ ਇਹਨਾਂ ਦੀ ਮੂਵਮੈਂਟ ਸੀਗੀ। ਉਹ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨਸ ਆਉਂਦੀਆਂ ਸੀ। ਸੋ ਇਹ ਜਿਹੜਾ ਪੁਲਿਸਿੰਗ ਦਾ ਪਾਰਟ ਹੈ ਕਿ ਅਸੀਂ ਬਿਟਸ ਐਂਡ ਪੀਸਸ ਇੱਥੋਂ, ਇੱਧਰੋਂ, ਉੱਧਰੋਂ, ਕੋਈ ਇੱਥੋਂ ਇਨਫੋਰਮੇਸ਼ਨ ਇਕੱਠੀ ਕਰੀ, ਇੱਥੋਂ ਇਕੱਠੀ ਕੀਤੀ, ਉੱਥੋਂ ਇਕੱਠੀ ਕੀਤੀ, ਉਹਨਾਂ ਨਾਲ ਅਸੀਂ ਇਹਨਾਂ ਨੂੰ ਡਿਵੈਲਪ ਕੀਤਾ। ਪਰ ਜਿਹੜੀ ਮੇਨ ਇਹਨਾਂ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲੇ ਜਿਹੜੀ ਆਈ ਸੀਗੀ, ਉਹਨਾਂ ਦੇ ਵਿੱਚੋਂ ਇੱਕ ਸਾਡੇ ਕੋਲੇ ਬਾਰਡਰ ਏਰੀਆ ਦੇ ਵਿੱਚੋਂ, ਉਹ ਵੀ ਬੜੀ ਇੰਟਰਸਟਿੰਗ ਹੈਗੀ ਹੈ। ਬਾਰਡਰ ਏਰੀਆ ਦੇ ਵਿੱਚ ਇੱਕ ਪੁਲਿਸ ਥਾਣੇਦਾਰ ਸਾਹਿਬ ਪੈਟਰੋਲ ਕਰ ਰਹੇ ਸੀਗੇ ਕੋਈ ਰਾਜਾ ਸਾਂਸੀ ਦੇ ਏਰੀਆ ਦੇ ਵਿੱਚ, ਕੋਈ ਬਾਰਡਰ ਦੇ ਨਾਲ, ਅੰਮ੍ਰਿਤਸਰ ਵੱਲ।
ਰਾਜ ਅੱਛਾ, ਉਧਰ ਅੰਮ੍ਰਿਤਸਰ ਵੱਲ।
ਉਹ ਪੈਟਰੋਲਿੰਗ ਤੇ ਗਏ ਸੀ, ਚੌਕੀ ਹੈ, ਉਹਦਾ ਨਾਮ ਭੁੱਲ ਗਿਆ ਮੈਂ ਸ਼ਾਇਦ। ਉਹ ਚੌਕੀ ਦਾ ਜਿਹੜਾ ਚੌਕੀ ਇੰਚਾਰਜ ਸੀਗਾ, ਉਹ ਕਿਤੇ ਸੈਬਨ ਜਾ ਰਿਹਾ ਸੀਗਾ। ਤਾਂ ਉੱਥੋਂ ਜਦੋਂ ਉਹਨੇ ਦੇਖਿਆ ਤਾਂ ਰਸਤੇ ਦੇ ਵਿੱਚ ਇੱਕ ਗੱਡੀ ਖੜ੍ਹੀ ਸੀ ਤੇ ਉਹਦੇ ਨਾਲ ਇੱਕ ਮੋਟਰਸਾਈਕਲ, ਗੱਡੀ ਖੜ੍ਹੀ ਤੇ ਦੋ ਮੋਟਰਸਾਈਕਲ ਤੇ ਬੰਦੇ ਉਹਦੇ ਗੱਡੀ ਦੇ ਕੋਲੇ ਗੱਲ ਗੱਲ ਕਰ ਰਹੇ ਸੀ। ਥਾਣੇਦਾਰ ਸਾਹਿਬ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਸੀਗੇ, ਜਾ ਰਹੇ ਸੀ। ਜਦੋਂ ਥਾਣੇਦਾਰ ਸਾਹਿਬ ਪ੍ਰਾਈਵੇਟ ਗੱਡੀ ਤੇ ਜਾ ਰਹੇ ਸੀ ਤਾਂ ਉਹਨਾਂ ਨੇ ਦੇਖਿਆ ਵੀ ਇਹ ਬੜੀ ਇਹੋ ਜਿਹੀ ਥਾਂ ਦੇ ਉੱਤੇ ਆ, ਬਾਰਡਰ ਦੇ ਨੇੜੇ ਸੀ, ਤੇ ਵੀ ਇੱਥੇ ਉਹਨੇ ਪਹਿਲਾਂ ਸ਼ਾਮ ਦਾ ਟਾਈਮ ਸੀ, ਗੱਡੀ ਕੋਲ ਦੀ ਲੰਘਾ ਕੇ ਲੈ ਗਿਆ। ਤੇ ਉਹਨੇ ਦੇਖਿਆ ਵੀ ਪਿੱਛੇ ਯਾਰ ਬੰਦੇ ਖੜ੍ਹੇ ਆ, ਤਾਂ ਉਹਨੇ ਗੱਡੀ ਬੈਕ ਕੀਤੀ। ਉਹਨੇ ਸੋਚਿਆ ਹੁਣ ਸਮਗਲਰ ਹੈ ਜਾਂ ਹੋਰ ਹੈ ਕੋਈ, ਐਵੇਂ ਕਰਕੇ ਉਹਨਾਂ ਕੁਦਰਤੀ ਜਦੋਂ ਉਹਨਾਂ ਨੇ ਦੇਖਿਆ ਵੀ ਗੱਡੀ ਬੈਕ ਹੋਣ ਲੱਗ ਗਈ ਤਾਂ ਇਹਨਾਂ ਨੇ ਉਹ ਮੋਟਰਸਾਈਕਲ ਵਾਲਾ ਜਿਹੜੇ ਦੋ ਬੰਦੇ ਨੇ ਉਹ ਮੋਟਰਸਾਈਕਲ ਤੇ ਭੱਜ ਗਏ ਤੇ ਕਾਰ ਜਿਹੜੀ ਹੈਗੀ ਹੈ ਉਹ ਉਹਨੇ ਵੀ ਭਜਾ ਲਈ।
ਓਕੇ, ਥਾਣੇਦਾਰ ਨੇ?
ਨਹੀਂ, ਉਹ ਜਿਹੜੇ ਇੱਕ ਗੱਡੀ ਦੇ ਵਿੱਚ ਬੈਠਾ ਸੀ ਨਾ, ਉਹ ਪ੍ਰਾਈਵੇਟ ਗੱਡੀ ਵੀ ਸੀ, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਜਿਹੜੇ।
ਓਕੇ।
ਉਹ ਗੱਡੀ ਦੇ ਵਿੱਚੋਂ ਬੰਦੇ ਨੇ ਬੈਠ ਕੇ ਮੋਟਰਸਾਈਕਲ ਤੇ ਭੱਜ ਗਏ, ਗੱਡੀ ਜਿਹੜੀ ਹੈਗੀ ਆ ਅੱਗੇ ਅੱਗੇ ਭੱਜ ਲਈ। ਉਹ ਕਾਰ ਵਾਲੇ ਜਿਹੜਾ ਥਾਣੇਦਾਰ ਸਾਹਿਬ ਨੇ ਸੋਚਿਆ ਵੀ ਮੈਂ ਹੁਣ ਇਹਨਾਂ ਨੂੰ ਪਿੱਛੇ ਲਾਵਾਂ, ਤਾਂ ਗੱਡੀ ਵਾਲੇ ਦੇ ਪਿੱਛੇ ਲਾ ਲਿਆ ਉਹਨੇ। ਉਹ ਗੱਡੀ ਜਦ ਭੱਜੀ ਜਾਂਦੀ ਤਾਂ ਅਖੀਰ ਨੂੰ ਗੱਡੀ ਇੱਕ ਥਾਂ ਤੇ ਜਾ ਕੇ ਡੈਡ ਐਂਡ 'ਚ ਗਲੀ 'ਚ ਫਸ ਗਈ। ਉਹ ਗੱਡੀ ਛੱਡ ਕੇ ਭੱਜ ਗਏ, ਉਹ ਜਿਹੜਾ ਸੀਗਾ ਉਹ 'ਚ ਬੰਦਾ ਨਿਕਲ ਗਿਆ, ਉਹਨੂੰ ਇਕੱਲੀ ਗੱਡੀ ਮਿਲ ਗਈ। ਗੱਡੀ ਮਿਲੀ ਤਾਂ ਗੱਡੀ ਦੇ ਵਿੱਚੋਂ ਕੁਝ ਸਮਾਨ ਮਿਲਿਆ। ਉਹ ਸਮਾਨ ਮਿਲਿਆ, ਉਹਨਾਂ ਚੋਂ ਇੱਕ ਕੁਝ ਬੈਗ ਸੀ, ਕੁਝ ਫੋਨ ਸੀ, ਕੁਝ ਥੋੜ੍ਹਾ ਬਹੁਤ ਡਰੱਗ ਸੀ। ਤੇ ਉਹ ਆਪਣਾ ਪੁਲਿਸ ਜਿਹੜੀ ਹੁੰਦੀ ਆ ਰੂਟੀਨ ਦੇ ਵਿੱਚ ਉਹਨਾਂ ਨੇ ਆਪਣਾ ਉਹਨੂੰ ਰੂਟੀਨ 'ਚ ਰੱਖ ਲਿਆ ਵੀ ਇਹਨੂੰ ਆਏ ਆ।
ਕਾਰਵਾਈ ਪਾਤੀ।
ਉਹਦੇ ਬਾਰੇ ਸਾਨੂੰ ਸਾਡੇ ਮਤਲਬ ਜਦੋਂ ਅਸੀਂ ਦੋ ਹਜ਼ਾਰ ਸਤਾਰਾਂ 'ਚ ਓ ਸੀ ਸੀ ਯੂ ਬਣ ਗਿਆ ਸੀਗਾ, ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ, ਓਕੂ ਜਿਹਨੂੰ ਕਹਿੰਦੇ ਆ, ਤਾਂ ਸਾਡੇ ਕੋਲ ਇਨਫੋਰਮੇਸ਼ਨ ਫੀਲਡ ਦੇ ਵਿੱਚੋਂ ਆਈ ਕਿ ਵੀ ਐਂ ਕਰਕੇ ਕੁਝ ਬੰਦਿਆਂ ਦਾ ਸਮਾਨ ਰਹਿ ਗਿਆ ਤੇ ਬੜੇ ਤੜਪੇ ਹੋਏ ਨੇ, ਵੀ ਉਹ ਉਹਨਾਂ ਨੂੰ ਇਹ ਵੀ ਕਿ ਕੋਈ ਗੱਲ ਹੈਗੀ। ਚਲੋ ਅਸੀਂ ਅਸੀਂ ਹੌਲੀ ਹੌਲੀ ਪਤਾ ਕਰਨਾ ਸ਼ੁਰੂ ਕੀਤਾ ਲੋਕਲ ਪੁਲਿਸ ਦੇ ਥਰੂ ਵੀ ਕੀ ਹੈਗਾ, ਕਿਹੜੇ ਥਾਂ ਤੋਂ ਹੈ।
ਪਤਾ ਕੀਤਾ।
ਪਹਿਲਾਂ ਤਾਂ ਇਨਫੋਰਮੇਸ਼ਨ ਆਈ ਨਹੀਂ, ਫਿਰ ਹੌਲੀ ਕਿਤੇ ਨੇ ਇੱਕ ਆਈ ਵੀ ਹਾਂ ਜੀ, ਕੁਛ ਸੀਗੀ ਗੱਡੀ ਰੋਕੀ ਸੀ ਤੇ ਉਹਦੇ ਚੋਂ ਸਮਾਨ ਮਿਲਿਆ ਸੀ ਐਂ ਕਰਕੇ, ਤੇ ਉਹਦੇ ਚੋਂ ਇਨਵੈਸਟੀਗੇਸ਼ਨ ਵਾਸਤੇ ਉਹਨਾਂ ਨੇ ਅੱਗੇ ਸੀਨੀਅਰ ਕਿਸੇ ਨੂੰ ਸ਼ਾਇਦ ਦੱਸਿਆ ਜਾਂ ਨਹੀਂ ਦੱਸਿਆ, ਮੈਨੂੰ ਨਹੀਂ ਪਤਾ, ਪਰ ਅਸੀਂ ਉਹ ਸਾਰਾ ਸਮਾਨ ਤੇ ਉਹ ਸਾਰੇ ਅਸੀਂ ਆਪਣੀ ਕਸਟਡੀ 'ਚ ਲੈ ਲਿਆ ਉਹਨੂੰ। ਉਹਦੀ ਰਪਟ ਵਗੈਰਾ ਲਿਖੀ ਹੋਈ ਸੀ ਉਹਨਾਂ ਨੇ। ਅਸੀਂ ਉਹਨਾਂ ਦੀ ਉਹਦੇ ਤੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਉਹਦੇ ਚੋਂ ਸਾਨੂੰ ਇੱਕ ਡਾਇਰੀ ਮਿਲੀ।
ਅੱਛਾ ਜੀ।
ਉਹ ਡਾਇਰੀ ਤੇ ਕੁਝ ਫੋਨ ਸੀ, ਫੋਨ ਨੰਬਰ ਸੀਗੇ, ਕੋਈ ਪਾਕਿਸਤਾਨ ਨਾਲ ਇਨ ਟੱਚ ਸੀ, ਕੁਝ ਹੋਰ ਸੀਗੇ, ਪਰ ਸਾਨੂੰ ਹਲੇ ਤੱਕ ਇਹ ਨਹੀਂ ਪਤਾ ਸੀ ਵੀ ਬੰਦੇ ਕੌਣ ਹੈ,
ਹੂੰ ਉਹ ਸਮਾਨ ਕਿਹਦਾ ਹੈ?
ਸਮਾਨ ਕਿਹਦਾ, ਕੌਣ ਹੋ ਸਕਦਾ। ਪਰ ਕਿਤੇ ਨਾ ਕਿਤੇ ਸਾਨੂੰ ਥੋੜਾ ਬਹੁਤ ਆਈਡੀਆ ਹੋਣ ਲੱਗ ਗਿਆ ਵੀ ਇਹ ਜਿਹੜੇ ਗੈਂਗਸਟਰ ਕ੍ਰਿਮੀਨਲ ਹੈਗੇ ਨੇ, ਜਿਹੜੇ ਸਾਨੂੰ ਵਾਂਟਡ ਨੇ, ਵੀ ਉਹਨਾਂ ਦੇ ਵਿੱਚੋਂ ਹੀ ਨੇ ਇਹ ਕੋਈ ਨਾ ਕੋਈ।
ਵੀ ਕਿਸੇ ਨੂੰ ਕੋਈ ਗੈਂਗਸਟਰ ਹੈ।
ਅਸੀਂ ਉਹਨੂੰ ਫਰਦਰ ਡਿਵੈਲਪ ਕਰਦੇ ਰਹੇ। ਅਸੀਂ ਉਹਨਾਂ ਦੇ ਨੰਬਰਾਂ ਨੰਬਰਾਂ ਨੂੰ ਸਾਰਾ ਨੂੰ ਐਨਾਲਿਸਿਸ ਕਰਨਾ, ਇਹ ਉਹ ਟੈਕਨੀਕਲ ਸਾਰੀ ਅਸੀਂ ਉਹਨਾਂ ਲਾਇਆ, ਪਰ ਸਾਨੂੰ ਕੁਝ ਰਾਹ ਨਹੀਂ ਪੈ ਰਹੀ ਸੀ ਗੱਲ ਕਿਸੇ ਵੀ ਪਾਸੇ ਕਿਸੇ ਪਾਸੇ ਜਾਵੇ ਨਾ। ਬੜੀ ਸਾਨੂੰ ਹੈਰਾਨੀ ਹੋਈ ਵੀ ਇੰਨਾ ਕੁਝ ਆ ਵੀ ਗਿਆ ਤੇ ਫਿਰ ਸਾਡੇ ਹਾਲੇ ਵੀ ਫਿਰ ਵੀ ਪੱਲੇ ਨਹੀਂ ਪੈ ਰਿਹਾ। ਜਿਹੜੇ ਨੰਬਰ ਨੰਬਰ ਹੈਗੇ ਨੇ ਜਾਂ ਹੋਰ ਨੇ, ਉਹ ਹੋਰ ਹੀ ਕੁਝ, ਕਦੇ ਨੰਬਰ ਹੀ ਨਹੀਂ ਐਗਜ਼ਿਸਟ ਕਰ ਰਹੇ, ਕੁਝ ਹੋਰ ਸੀ। ਫਿਰ ਅਸੀਂ ਕਰਦੇ ਕਰਾਉਂਦਿਆਂ ਨੂੰ ਸਾਨੂੰ ਇੱਕ ਫੀਲਡ ਤੋਂ ਇੱਕ ਹੋਰ ਇੰਟੈਲੀਜੈਂਸ ਗੈਦਰ ਹੋਈ ਕਿ ਇੱਕ ਸ਼ਖਸ ਜਿਹੜਾ ਹੈਗਾ ਉਹ ਬਾਹਰੋਂ ਆ ਰਿਹਾ, ਬਾਹਰਲੀ ਕੰਟਰੀ ਚੋਂ ਆ ਰਿਹਾ, ਇਹਨਾਂ ਦਾ ਕੋਈ ਸਾਥੀ ਹੈ ਤੇ ਐਂ ਕਰਕੇ ਉਹਨੂੰ ਐਕਚੁਅਲੀ ਬਾਹਰੋਂ ਆ ਰਿਹਾ ਨਹੀਂ, ਬਾਹਰੋਂ ਆਇਆ ਸੀਗਾ ਤੇ ਉਹ ਕਿਉਂਕਿ ਫੇਕ ਪਾਸਪੋਰਟ ਤੇ ਟਰੈਵਲ ਕਰ ਰਿਹਾ ਸੀ ਤੇ ਉਹ ਦਿੱਲੀ ਫੜਿਆ ਗਿਆ।
ਅੱਛਾ। ਅੱਛਾ।
ਸੋ ਇਹ ਉਹਨੂੰ ਜਦੋਂ ਅਸੀਂ ਪ੍ਰੋਬ ਕੀਤਾ ਵੀ ਕੌਣ ਹੋ ਸਕਦਾ ਹੈ, ਅਸੀਂ ਸਪੈਸ਼ਲ ਉੱਥੇ ਇਮੀਗ੍ਰੇਸ਼ਨ ਵਾਲਿਆਂ ਨਾਲ ਚੈੱਕ ਕੀਤਾ ਹੋਰ ਹੈ ਵੀ ਕਿਹੜੇ ਕਿਹੜੇ ਬੰਦੇ ਆ, ਕਿੰਨੇ ਬੰਦੇ ਜੇਲ੍ਹ ਚੋਂ, ਸੌਰੀ, ਕਿੰਨੇ ਏਅਰਪੋਰਟ ਤੋਂ ਕੇਸਸ ਰਜਿਸਟਰ ਹੋਏ ਨੇ ਜਿਨ੍ਹਾਂ ਦੇ ਫੇਕ ਪਾਸਪੋਰਟ ਹੈ ਜਾਂ ਹੋਰ ਹੈ। ਉਹ ਕਰਦੇ ਕਰਦੇ ਅਸੀਂ ਦੋ ਤਿੰਨ ਬੰਦੇ ਸ਼ਾਰਟ ਲਿਸਟ ਕੀਤੇ। ਸ਼ਾਰਟ ਲਿਸਟ ਦੇ ਵਿੱਚੋਂ ਇੱਕ ਨੂੰ ਅਸੀਂ ਜ਼ੀਰੋ ਇਨ ਕਰ ਲਿਆ। ਅਸੀਂ ਉਹਨਾਂ ਬੰਦੇ ਨੂੰ ਇਹ ਹੋ ਸਕਦਾ, ਉਹਨੂੰ ਅਸੀਂ ਆਪਣਾ ਨੋਮੀਨੇਟ ਕਰਕੇ ਅਸੀਂ ਉਹਨੂੰ ਇੰਟਰੋਗੇਸ਼ਨ ਵਾਸਤੇ ਲਿਆਏ।
ਉਹ ਪਿਨ ਪੁਆਇੰਟ ਕਰ ਲਿਆ ਵੀ ਇਹ ਹੋ ਸਕਦਾ।
ਅਸੀਂ ਉਹਦੀ ਇੰਟਰੋਗੇਸ਼ਨ ਕੀਤੀ।
ਉਹ ਬੰਦਾ ਭਗੌੜਾ ਨਹੀਂ ਸੀ?
ਉਹ ਬੰਦਾ ਭਗੌੜਾ ਨਹੀਂ ਸੀ, ਪਰ ਸਾਥੀ ਸੀਗਾ ਇਹਨਾਂ ਦਾ। ਉਹ ਕਿਸੇ ਨਾ ਕਿਸੇ ਟਾਈਮ ਦੇ ਉੱਤੇ ਮਤਲਬ ਇਹਨਾਂ ਦਾ ਸੋਸ਼ਲ ਮੀਡੀਆ ਮੂਡੀਆ ਨੂੰ ਹੈਂਡਲ ਕਰਨਾ, ਹੋਰ ਕਰਨਾ, ਉਹ ਬਾਹਰ ਬੈਠਾ ਹੋਣ ਕਰਕੇ ਉਹਨੂੰ ਐ ਸੀ ਵੀ ਮੇਰਾ ਪਤਾ ਨਹੀਂ ਲੱਗਣਾ।
ਹੂੰ
ਰਡਾਰ ਤੇ ਸਾਡੇ ਮਤਲਬ ਉਹ ਨਾਂ ਸੀਗਾ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਬੰਦਾ ਹੈ ਕੌਣ ਆ, ਕਿ ਉਹ ਟਰੈਵਲ ਫੇਕ ਪਾਸਪੋਰਟ ਤੇ ਕਰ ਰਿਹਾ ਸੀ।
ਪਰ ਬੰਦ ਆਇਡੈਂਟੀਫਾਈਡ ਨਹੀਂ ਸੀ,
ਅਸੀਂ ਉਹਨੂੰ ਲੱਭ ਰਹੇ ਸੀ ਜਿਹੜਾ ਮੇਨ ਬੰਦਾ ਸਾਨੂੰ ਪਤਾ ਸੀ, ਉਹਦਾ ਉਹ ਨਾਂ ਹੋਰ ਸੀਗਾ, ਫਿਰ ਸਾਨੂੰ ਪਤਾ ਨਹੀਂ ਸੀ।
ਇਸੇ ਕਰਕੇ ਆਇਡੈਂਟੀਫਾਈਡ ਨਹੀਂ ਸੀ।
ਫਿਰ ਉਹਦੀ ਫੋਟੋ ਫੋਟੋ ਮੈਚ ਕੀਤੇ, ਸਾਨੂੰ ਪਤਾ ਲੱਗ ਗਿਆ। ਅਸੀਂ ਉਹਦੀ ਇੰਟਰੋਗੇਸ਼ਨ ਕੀਤੀ, ਪੁੱਛਗਿੱਛ ਕੀਤਾ ਉਹਨੂੰ, ਗੱਲਬਾਤ ਕਰਦਿਆਂ ਕਰਦਿਆਂ ਨੂੰ ਉਹਦੇ ਤੋਂ ਪਤਾ ਲੱਗਿਆ ਵੀ ਜਿਹੜੀ ਉਹ ਡਾਇਰੀ ਹੈ ਉਹ ਇਹਨੇ ਲਿਖੀ ਹੋਈ ਸੀ, ਜਿਹੜੇ ਬੰਦੇ ਨੂੰ ਅਸੀਂ ਦਿੱਲੀ ਤੋਂ ਲਿਆਏ ਸੀ।
ਕਿਹਨੇ? ਓਕੇ।
ਉਹ ਦਿੱਲੀ ਤੋਂ ਲਿਆਏ ਹੋਏ ਬੰਦੇ ਨੇ ਫਿਰ ਸਾਨੂੰ ਉਹਦਾ ਕੋਡ ਦੱਸਿਆ, ਜਿਹੜੇ ਉਹ ਨੰਬਰ ਸੀਗੇ ਸਾਰੇ ਡੀਕੋਡ ਕਰਾਏ।
ਹਾਂ, ਅੱਛਾ, ਉਹ ਡੀ ਫਿਰ ਉਹ ਡੀ ਡੀਕੋਡ ਕੀਤੇ ਸਾਰੇ।
ਉਹ ਅਸੀਂ ਜਦੋਂ ਡੀਕੋਡ ਕੀਤਾ ਤਾਂ ਸਾਡੇ ਕੋਲੇ ਕੁਝ ਨੰਬਰ ਆ ਗਏ।
ਹੂੰ
ਕੁਝ ਨੰਬਰ ਆ ਗਏ ਤੇ ਅਸੀਂ ਉਹਨਾਂ ਨੂੰ ਫਰਦਰ ਐਨਾਲਿਸਿਸ ਦੇ ਵਿੱਚ ਲੱਗੇ ਹੋਰ ਉਹਨੂੰ ਅਸੀਂ ਕਰ ਕਰਾ ਕੇ ਅਸੀਂ ਉਹ ਸਾਰੇ ਨੰਬਰਸ ਨੂੰ, ਹੋਰ ਨੂੰ, ਉਹਨਾਂ ਦੀਆਂ ਮੂਵਮੈਂਟਸ, ਲੋਕੇਸ਼ਨਸ, ਇਹ ਉਹ ਟੈਕਨੀਕਲੀ ਸਾਰਾ ਕੁਝ ਕਰ ਕਰਕੇ ਅਸੀਂ ਆਪਣੇ ਇੱਕ ਮੈਪ ਲਿਆ। ਮੈਪ ਦੇ ਉੱਤੇ ਅਸੀਂ ਇੱਕ ਉਹਨਾਂ ਨੂੰ ਪਲੋਟਿੰਗ ਕੀਤੀ ਵੀ ਇਹਨਾਂ ਦੀ ਮੂਵਮੈਂਟ ਕਿੱਥੇ ਕਿੱਥੇ ਹੈਗੀ ਹੈ। ਉਹਦੇ ਤੋਂ ਅਸੀਂ ਫਿਰ ਪਿਕਅਪ ਕਰਨਾ ਸ਼ੁਰੂ ਕੀਤਾ ਵੀ ਕਿਹੜੇ ਕਿਹੜੇ ਇਹ ਬੰਦੇ ਨੇ, ਕੌਣ ਕੌਣ ਨੇ, ਕਿੱਥੇ ਕਿੱਥੇ ਨੇ। ਇਹ ਇੱਕ ਸਾਨੂੰ ਇੱਕ ਪੈਟਰਨ ਬਣ ਗਿਆ,
ਇੱਕ ਰੋਡ ਮੈਪ ਤਿਆਰ ਹੋ ਗਿਆ।
ਇੱਕ ਪੈਟਰਨ ਬਣ ਗਿਆ ਵੀ ਇਹ ਜਿਹੜੀ ਮੂਵਮੈਂਟ ਹੈ, ਇਸ ਇਹਨਾਂ ਦੇ ਸਾਰੇ ਸਿੰਪਥਾਈਜ਼ਰ ਇਸ ਏਰੀਆ ਦੇ ਵਿੱਚ ਨੇ, ਇਹਨਾਂ ਇਸ ਏਰੀਆ ਦੇ ਵਿੱਚ ਹੀ ਕਿਤੇ ਘੁੰਮਦੇ ਨੇ। ਉਥੋਂ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਬਿਲਡ ਅਪ ਕਰਦੇ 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 ਸਾਨੂੰ ਫਿਰ ਹਿਊਮਨ ਫੀਲਡ ਜੋ ਇੰਟੈਲੀਜੈਂਸ ਕਿਤੇ, ਕਿਉਂਕਿ ਇਕੱਲੀ ਇੱਕ ਚੀਜ਼ ਨਹੀਂ ਆਉਂਦੀ, ਇਕੱਲੀ ਇੱਕ ਚੀਜ਼ ਨਾਲ ਕਦੇ ਵੀ ਮਸਲਾ ਤੁਸੀਂ ਨਹੀਂ ਹੋ ਸਕਦਾ।
ਹੂੰ ਮਸਲਾ ਹੱਲ ਹੀ ਨਹੀਂ ਹੁੰਦਾ।
ਉਹ ਫਿਰ ਅਸੀਂ ਕਰਦੇ ਕਰਾਉਂਦਿਆਂ ਨੂੰ ਸਾਨੂੰ ਫੀਲਡ ਤੋਂ ਆਇਆ ਵੀ ਇਹਨਾਂ ਦੀ ਮੂਵਮੈਂਟ ਜਿਹੜੀ ਹੈਗੀ ਹੈ, ਗੱਡੀ ਇੱਕ ਇੱਕ ਗੱਡੀ ਵਾਈਟ ਡਿਜ਼ਾਇਰ ਦੇ ਵਿੱਚ ਕਿਤੇ ਮੂਵਮੈਂਟ ਇਹਨਾਂ ਦੀ ਦਿਖੀ ਅਬੋਹਰ ਦੇ ਏਰੀਏ 'ਚ ਕੁਝ ਦਿਨ ਪਹਿਲਾਂ।
ਓਕੇ,
ਤੋਂ ਸਾਨੂੰ ਇਹ ਪਤਾ ਲੱਗਿਆ ਵੀ ਉੱਥੇ ਇੱਕ ਚੌਂਕ ਹੈ, ਸੀਤੋ ਗੁੰਨੂ ਚੌਂਕ ਹੈ, ਤੇ ਉੱਥੇ ਇਹ ਗੱਡੀ ਦੇਖੀ ਗਈ। ਤਾਂ ਸਾਨੂੰ ਸਾਡਾ ਫੋਕਸ ਜਿਹੜਾ ਹੈਗਾ ਉਸ ਏਰੀਏ ਨੂੰ ਅਸੀਂ ਜ਼ੀਰੋ ਇਨ ਕਰਿਆ। ਸੋ ਉਹਨੂੰ ਅਸੀਂ ਡਿਵੈਲਪ ਕਰਦੇ ਰਹੇ ਕਰਦੇ ਰਹੇ ਕਰਦੇ ਰਹੇ। ਫਿਰ ਅਸੀਂ ਹੋਰ ਟੈਕਨੀਕਲ ਇਨਪੁਟਸ ਲਈਆਂ, ਹੋਰ ਫੀਲਡ ਤੇ ਅਸੀਂ ਸਰਵੇਲੈਂਸ ਸ਼ੁਰੂ ਕੀਤੀ, ਹੋਰ ਅਖੀਰ ਨੂੰ ਅਸੀਂ ਜਿਹੜੇ ਪੰਜ ਚਾਰ ਜਿਹੜੇ ਉਸ ਏਰੀਏ ਦੇ ਪ੍ਰੋਮੀਨੈਂਟ ਜਿਹੜੇ ਨੰਬਰ ਸੀਗੇ, ਉਹਨਾਂ ਨੂੰ ਅਸੀਂ ਫੋਕਸ ਥੱਲੇ ਕਰਿਆ। ਨੰਬਰ ਮਤਲਬ ਲੋਕੇਸ਼ਨਸ ਲਾ ਲਈਆਂ, ਉਹ ਬੰਦੇ ਆਇਡੈਂਟੀਫਾਈ ਅਸੀਂ ਕਰਨੇ ਸ਼ੁਰੂ ਕਰਤੇ। ਉਹਨਾਂ ਦੇ ਵਿੱਚੋਂ ਇਹ ਘਰ ਜਿਹੜਾ ਬੰਦਾ ਹੈਗਾ, ਇਹਦਾ ਵੀ ਸਾਨੂੰ
ਜਿੱਥੇ ਉਹ ਐਨਕਾਊਂਟਰ ਹੁੰਦਾ
ਜਿੱਥੇ ਐਨਕਾਊਂਟਰ ਹੁੰਦਾ, ਉਹਦਾ ਵੀ ਨਾਂ ਉਸ ਸਾਡੇ ਦਾਇਰੇ ਦੇ ਵਿੱਚ ਸੀਗਾ।
ਰਡਾਰ 'ਚ ਸੀ,
One of them out of the many, he was one of them. ਅਸੀਂ ਉਹਨੂੰ ਹੋਰ ਪ੍ਰੋਸੈਸ ਡਿਵੈਲਪ ਕੀਤਾ, ਉਹਨੂੰ ਪ੍ਰੋਸੈਸਿੰਗ ਕੀਤੀ ਉਹਦੀ, ਫੀਲਡ ਤੋਂ ਇੰਟੈਲੀਜੈਂਸ ਸ਼ੁਰੂ ਕੀਤੀ, ਸਰਵੇਲੈਂਸ ਸ਼ੁਰੂ ਕੀਤੀ। ਕਰਦੇ ਕਰਾਉਂਦਿਆਂ ਨੂੰ ਅਸੀਂ ਇੱਥੋਂ ਤੱਕ ਕਿ ਵੀ ਮਤਲਬ ਕਦੇ ਇਹ ਨਹੀਂ ਹੋਇਆ ਹੋਣਾ ਕਿ ਸਾਨੂੰ ਇੰਨੀ ਇਨਸੀਡੈਂਟ ਤੋਂ, ਇਹ ਹੈਗੀ ਛੱਬੀ ਜਨਵਰੀ ਦਾ ਇਨਸੀਡੈਂਟ ਹੈ ਅਠਾਰਾਂ ਦਾ, ਉਸ ਤੋਂ ਪਹਿਲਾਂ ਅਸੀਂ ਤਕਰੀਬਨ ਬਾਈ ਤੇਈ ਤਰੀਕ ਨੂੰ ਅਸੀਂ ਇੱਕ ਡੀਜੀਪੀ ਇੰਟੈਲੀਜੈਂਸ ਤੋਂ ਅਸੀਂ ਇੰਟੈਲੀਜੈਂਸ ਨੂੰ ਰਿਪੋਰਟ ਦਿੱਤੀ। ਡੀਜੀ ਇੰਟੈਲੀਜੈਂਸ ਤੋਂ ਅਸੀਂ ਸਾਰੇ ਡਿਸਟ੍ਰਿਕਟਸ ਨੂੰ ਜਿਹੜੇ ਜਿਹੜੇ ਸਾਨੂੰ ਸ਼ੱਕ ਸੀਗਾ, ਉਹਨਾਂ ਨੂੰ ਅਸੀਂ ਇੱਕ ਅਲਰਟ ਦਿੱਤਾ ਕਿ ਵੀ ਤੁਹਾਡੇ ਏਰੀਆ ਦੇ ਵਿੱਚ ਬਹੁਤ ਇਹ ਇਹ ਪ੍ਰੋਬੇਬਲ ਮੂਵਮੈਂਟ ਹੈਗੀ ਹੈ, ਤੇ ਜੇ ਤੁਸੀਂ ਆਪਣੀ ਸਰਵੇਲੈਂਸ ਵਧਾਓ ਗੱਡੀਆਂ ਦਾ, ਨਾਕਿਆਂ ਦਾ, ਹੋਰ ਦਾ।
ਬੰਦੇ ਫਿਰਦੇ ਨੇ,
ਕਿਉਂ ਅਸੀਂ ਅਸੀਂ ਜਿਹੜੀ ਇਹ ਯੂਨਿਟ ਸੀਗੀ ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ, ਇੱਕ ਤਾਂ ਇਹਦੀ ਇੰਟੈਲੀਜੈਂਸ ਕਲੈਕਸ਼ਨ ਸੀਗੀ, ਇੱਕ ਸੀਗਾ ਆਪਰੇਸ਼ਨ ਕਰਨਾ। ਇੰਟੈਲੀਜੈਂਸ ਪਹਿਲਾਂ ਜਨਰੇਟ ਕਰਨੀ, ਬਿਲਡ ਅਪ ਕਰਨੀ, ਫਿਰ ਉਹਦੇ ਨਾਲ ਅਸੀਂ ਆਪਰੇਸ਼ਨ ਕਰਨਾ, ਪਲਾਨ ਕਰਨਾ।
ਐਕਸ਼ਨ ਕਰਨਾ।
ਸੋ ਉਹਦੇ ਨਾਲ ਸਾਨੂੰ ਇਹ ਅਸੀਂ ਸਾਡਾ ਫਰਜ਼ ਬਣਦਾ ਸੀ, ਕੱਲ ਨੂੰ ਵਾਰਦਾਤ ਹੋ ਜਾਂਦੀ ਜੇ ਅਸੀਂ ਨਾ ਸ਼ੇਅਰ ਕਰਦੇ, ਕੱਲ ਨੂੰ ਉੱਥੇ ਕੋਈ ਇਨਸੀਡੈਂਟ ਹੋ ਜਾਂਦਾ, ਹੋਰ ਹੋ ਜਾਂਦਾ, ਤਾਂ ਉਹ ਵੀ ਇੱਕ ਸਾਡੇ ਵਾਸਤੇ ਅਸੀਂ ਮਤਲਬ ਐਜ਼ ਯੂਜੂਅਲ ਜਿਵੇਂ ਇੰਟੈਲੀਜੈਂਸ ਕੰਮ ਕਰਦੀ ਹੈ ਕਿ ਹੋਵੇ ਨਾ ਹੋਵੇ, ਕਿ ਸਾਡਾ ਕੰਮ ਹੈਗਾ ਕਿ ਅਸੀਂ ਅਗਲਿਆਂ ਨੂੰ ਅਗਾਹ ਕਰ ਦਈਏ ਕਿ ਵੀ ਤੁਹਾਡੇ ਏਰੀਆ 'ਚ ਮੂਵਮੈਂਟ ਹੈ।
ਤੁਸੀਂ ਆਪਦੀ ਜ਼ਿੰਮੇਵਾਰੀ ਨਿਭਾਈ।
ਉਹਦਾ ਹੀ ਫਲਸਰੂਪ ਇਹ ਨਤੀਜਾ ਇਹ ਹੋਇਆ ਕਿ ਅਸੀਂ ਜਿਹੜਾ ਹੈਗਾ ਉਹਨੂੰ ਉਹ ਜਦੋਂ ਇਹਦੀ ਇਨਫੋਰਮੇਸ਼ਨ ਸਾਨੂੰ ਹੋਰ ਕਰਦੇ ਕਰਦੇ ਇਹਨੂੰ ਇਸ ਬੰਦੇ ਤੇ ਸ਼ੱਕ ਹੋਇਆ ਜਿਹਦੇ ਘਰ ਦਾ ਹੈ, ਤਾਂ ਅਸੀਂ ਉਹਦੀ ਮੂਵਮੈਂਟ ਵਾਚ ਕਰਨੀ ਸ਼ੁਰੂ ਕੀਤੀ। ਸਾਨੂੰ ਲੱਗਿਆ ਵੀ ਉੱਥੇ ਕੋਈ ਮੂਵਮੈਂਟ ਹੈਗੀ ਹੈ, ਕੋਈ ਬੰਦਾ ਹੈਗਾ ਉਹਦੀ।
ਕੋਈ ਗੜਬੜ ਹੈਗੀ।
ਹੂੰ ਫਿਰ ਅਸੀਂ ਉਹਦੀ ਹੋਰ ਸਰਵੇਲੈਂਸ ਕੀਤੀ। ਅਲਟੀਮੇਟਲੀ ਫਿਰ ਛੱਬੀ ਤਰੀਕ ਨੂੰ ਜਿਹੜਾ ਹੈਗਾ ਸ਼ਾਮ ਨੂੰ ਅਸੀਂ ਪਲਾਨ ਕੀਤਾ ਵੀ ਆਪਾਂ ਸਰਚ ਕਰੀਏ, ਰੇਡ ਕਰੀਏ, ਜੋ ਵੀ ਹੈਗਾ ਦੇਖਦੇ ਹਾਂ, let's see, ਨਹੀਂ ਤਾਂ ਤੀਰ ਨਹੀਂ ਤਾਂ ਤੁੱਕਾ ਸਹੀ। ਹੁਣ ਜਦੋਂ ਇੰਨੀ ਹੀ ਮਿਹਨਤ ਕੀਤੀ ਹੈ ਤੇ ਸਾਨੂੰ ਜਿਹੜੇ ਅਸੀਂ ਇੱਕ ਥਾਂ ਤੇ ਤਾਂ ਚਾਂਸ ਲੈਣੀ ਹੈ, ਇੱਕ ਥਾਂ, ਦੋ ਥਾਂ, ਜਿਹੜੇ ਤੇ ਜਿੱਥੇ ਸਭ ਤੋਂ ਹਾਈਐਸਟ ਪ੍ਰੋਬੇਬਿਲਿਟੀ ਹੈ ਅਸੀਂ ਉੱਥੇ ਸਟ੍ਰਾਈਕ ਕਰਾਂਗੇ। ਤਾਂ ਅਸੀਂ ਉਹ ਪਲਾਨ ਕਰ ਲਿਆ। ਸਾਨੂੰ ਉਹ ਲੋਕੇਸ਼ਨ ਪਤਾ ਸੀ, ਉਹਦਾ ਆਸਾ-ਪਾਸਾ ਸਾਨੂੰ ਪਤਾ ਲੱਗ ਗਿਆ, ਉਹਦਾ ਘਰ ਦਾ ਪਤਾ ਲੱਗ ਗਿਆ। ਉਹ ਢਾਣੀ ਹੈ, ਉਹ ਜਿਹੜੀ ਹੈਗੀ ਹੈ ਅ, ਪੰਜਾਵੇ ਪਿੰਡ ਦੀ ਹੱਦ ਦੇ ਉੱਤੇ, ਅ, ਗੰ- ਅ, ਜਿਹੜੀ ਹੈਗੀ ਹੈ ਗੰਗਾਨਗਰ ਡਿਸਟ੍ਰਿਕਟ ਦੇ ਵਿੱਚ ਜਿਹੜੀ ਬ- ਗੰਗ ਕਨਾਲ ਹੈ, ਉਹ ਬਾਉਂਡਰੀ ਹੈ ਰਾਜਸਥਾਨ ਦੀ ਤੇ ਪੰਜਾਬ ਦੀ।
ਓਕੇ, ਰਾਜਸਥਾਨ, ਪੰਜਾਬ ਦੀ,
ਤੇ ਇਹ ਪੰਜਾਵਾ ਪਿੰਡ ਉਹਦੀ ਨਹਿਰ ਦੇ ਬਿਲਕੁਲ ਨਾਲ ਹੈ। ਇਹ ਸ਼ਖਸ ਜਿਹੜਾ ਹੈਗਾ ਪੰਜਾਵੇ ਪਿੰਡ ਦਾ ਰਹਿਣ ਵਾਲਾ ਸੀ, ਪਰ ਜ਼ਮੀਨ ਇਹਦੀ ਜਿਹੜੀ ਹੈਗੀ ਆ ਨਹਿਰ ਤੋਂ ਪਾਰ ਸੀ,
ਰਾਜਸਥਾਨ ਸੀ।
ਹਾਂਜੀ, ਜਿਹਦੇ ਕਰਕੇ ਸਾਨੂੰ ਪਹਿਲਾਂ ਇਹ ਲੱਗਿਆ ਵੀ ਇਹ ਇੱਕ ਜਿਹੜੀ ਢਾਣੀ ਵੀ ਪੰਜਾਬ ਦੀ ਹੈ, ਨਹੀਂ ਤਾਂ ਅਸੀਂ ਸ਼ਾਇਦ ਹੋਰ ਤਰੀਕੇ ਨਾਲ ਉਹ ਕਰਦੇ।
ਓਕੇ,
ਫਿਰ ਜਦੋਂ ਇਨਫੋਰਮੇਸ਼ਨ ਸਡਨ ਸੀਗੀ ਤੇ ਐ ਉਹ ਲੱਗਿਆ ਤਾਂ ਅਸੀਂ ਅ, ਜਿਹੜੀਆਂ ਚਾਰ ਪੰਜ ਟੀਮਾਂ ਤਿਆਰ ਕੀਤੀਆਂ। ਚਾਰ ਪੰਜ ਟੀਮਾਂ ਨੂੰ ਅਸੀਂ ਤਕਰੀਬਨ ਆਪਣਾ ਡਿਊਟੀਜ਼ ਅਸਾਈਨ ਕਰਤੀਆਂ। ਅਸੀਂ ਦੇਖ ਲਿਆ ਸੀ ਗੇਟ ਕਿੰਨੇ ਨੇ, ਅ, ਕਿੱਥੋਂ ਦੀ ਐਂਟਰੀ ਕਰਨੀ ਹੈ, ਕਿਹੜੇ ਪਾਸੇ ਦੀ ਭੱਜ ਸਕਦੇ ਆ, ਕਿਹੜੇ ਪਾਸੇ ਨੂੰ ਕਿਵੇਂ ਕਵਰ ਕਰਨਾ ਹੈ। ਸੋ ਉਹ ਸਾਡਾ ਆਪਰੇਸ਼ਨਲ ਪਲਾਨ ਸੀਗਾ।
ਜੋ ਪੁਲਿਸ ਆਪਰੇਸ਼ਨ ਹੁੰਦਾ ਹੈ।
ਸਾਡੇ ਕੋਲੇ ਅ, ਦੋ ਤਿੰਨ ਮੁੰਡੇ ਐਸਓਜੀ, ਜਿਹੜੀ ਇੱਕ ਐਸਐਸਜੀ ਬਣੀ ਸੀ, ਸ- ਜਿਹੜੀ ਸਪੈਸ਼ਲ ਆਪਰੇਸ਼ਨਸ ਗਰੁੱਪ ਹੈ ਐਸਓਜੀ, ਉਹਦੇ ਮੁੰਡੇ ਸੀਗੇ, ਬੜੇ ਅੱਛੇ ਟ੍ਰੇਨਡ ਨੇ। ਤਾਂ ਸ਼ਾਮ ਦਾ ਟਾਈਮ ਸੀ, ਇੱਕ ਪਾਰਟੀ ਪਿੱਛੋਂ ਦੀ ਛੱਤ ਦੇ ਉੱਪਰ ਚੜ੍ਹੀ ਤੇ ਬਾਕੀ ਦੋ ਜਿਹੜੇ ਮੇਨ ਗੇਟ ਸੀ ਉਧਰੋਂ ਐਂਟਰੀ ਕੀਤੀ, ਬਾਕੀ ਅਗਲੇ ਪਿਛਲੇ ਕਵਰ ਕੀਤਾ ਹੋਇਆ ਸੀਗਾ। ਤਾਂ ਜਦੋਂ ਇਹ ਮੂਵਮੈਂਟ ਹੋਈ ਥੋੜ੍ਹਾ ਜਿਹਾ ਬਹੁਤ ਮ, ਪੁਲਿਸ ਦੀ ਜਦੋਂ ਛੱਤ ਦੇ ਉੱਤੋਂ ਵੀ ਹੋਇਆ ਤੇ ਇਧਰੋਂ ਗੱਡੀਆਂ ਦਾ ਵੀ ਇੱਕਦਮ ਲਾਈਟਾਂ ਲੂਟਾਂ ਜਾਂਦੀਆਂ ਨੇ ਤਾਂ ਪਤਾ ਲੱਗ ਹੀ ਜਾਂਦਾ ਤਕਰੀਬਨ ਅੰਦਰੋਂ। ਉਹ ਅੰਦਰੋਂ ਬੰਦੇ ਜਿਹੜੇ ਭ- ਜਦੋਂ ਇੱਕ ਪਾਰਟੀ ਨੂੰ ਅਸੀਂ ਬਰੀਫ ਇਹ ਕੀਤਾ ਸੀ ਵੀ ਫੈਮਿਲੀ ਅੰਦਰ ਹੈ, ਉਹ ਬਹੁਤ ਵੱਡਾ ਚੈਲੰਜ ਸੀ।
ਹੂੰ ਹਾਂ, ਕਿਸੇ ਦਾ ਨੁਕਸਾਨ ਨਾ ਹੋਵੇਗਾ,
ਹਾਂ, ਵੀ ਉਹਨੂੰ ਐਸੀ ਵੀ ਸਾਨੂੰ ਇੱਕ ਆ- ਸਾਰਾ ਕੁਝ ਠੀਕ ਹੋ ਜਾਂਦਾ, ਸਭ ਕੁਝ ਠੀਕ ਹੁੰਦਾ। ਸਿਵਲੀਅਨ ਇੱਕ ਦੀ ਜਿਹੜਾ ਕੋਈ ਵੀ ਇਨਵੋਲਵਡ ਨਹੀਂ ਹੈ, ਕ੍ਰਿਮੀਨਲ ਰਿਕਾਰਡ ਨਹੀਂ ਹੈ, ਜਾਂ ਵੈਸੇ ਵੀ ਕ੍ਰਿਮੀਨਲ ਰਿਕਾਰਡ ਵੀ ਹੋਵੇ, ਪਰ ਜੇ ਉਹ ਕ੍ਰਾਸ ਫਾਇਰਿੰਗ 'ਚ ਮਾਰਿਆ ਜਾਵੇ, ਜਿਹਦੇ ਕੋਲੇ ਵੈਪਨ ਹੈ ਨਹੀਂਗਾ ਜਾਂ ਨਿਹੱਥਾ ਹੈ ਜਾਂ ਜਿਹਨੇ ਸਾਡੇ ਤੇ ਫਾਇਰ ਨਹੀਂ ਕੀਤਾ, ਤਾਂ ਉਹਨੂੰ ਉਹ ਬਹੁਤ ਵੱਡੀ ਲਾਇਬਿਲਟੀ ਬਣ ਜਾਂਦੀ ਹੈ।
ਉਹ ਵੱਡਾ ਇਸ਼ੂ ਬਣ ਜਾਂਦਾ ਹੈ। ਹਾਂ, ਵੈਸੇ ਕ੍ਰਾਸ ਫਾਇਰਿੰਗ 'ਚ ਵੀ ਮਾਰਿਆ ਜਾਵੇ ਕੋਈ,
ਸੋ ਪਹਿਲੀ ਪਾਰਟੀ ਜਿਹੜੀ ਉੱਤੋਂ ਦੀ ਗਈ ਸੀ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਲੇਡੀਜ਼ ਨੂੰ ਸਾਰਿਆਂ ਨੂੰ ਇੱਕ ਪਾਸੇ ਕਮਰਿਆਂ ਦੇ ਵਿੱਚ ਬੰਦ ਕਰਤਾ।
ਸੇਫ ਕੀਤਾ।
ਇਨ ਦਾ ਮੀਨਵਾਈਲ ਉਹਨਾਂ ਨੇ ਜਦੋਂ ਸਾਈਮਲਟੇ, ਮਤਲਬ ਇਹ ਫ੍ਰੈਕਸ਼ਨ ਆਫ ਸੈਕਿੰਡ 'ਚ ਕਈ ਚੀਜ਼ਾਂ ਹੋਈਆਂ, ਉਹਨਾਂ ਨੇ ਬਾਹਰ ਨਿਕਲਿਆ ਤਾਂ ਪੁਲਿਸ ਤੇ ਸਾਡੇ ਮੁੰਡਿਆਂ ਤੇ ਗੋਲੀ ਮਾਰ ਚਲਾਈ। ਜ- ਅਹ ਤਿੰਨੋਂ ਭੱਜ ਲਏ। ਇੱਕ ਜਣਾ ਉਹਨਾਂ ਤੋਂ ਲੁੱਕ ਕੇ ਫਾਇਰ ਕਰਦਾ ਰਿਹਾ ਕਿ ਵੀ ਤੇ ਇਹਨਾਂ ਨੂੰ ਭਜਾ ਰਿਹਾ ਸੀ। ਉਹਨਾਂ ਨੂੰ ਐਕਚੁਅਲੀ ਐਕਸਪੈਕਟ ਨਹੀਂ ਕੀਤਾ ਸੀ ਵੀ ਇੰਨੀ ਪੁਲਿਸ ਪਾਰਟੀ ਆਊਗੀ। ਉਹਨਾਂ ਨੇ ਛੋਟੀ ਜਿਹੀ ਪਾਰਟੀ ਸੋਚੀ ਹੋਣੀ ਆ ਕਿ ਵੀ ਇੱਕ ਦੋ ਮੁਲਾਜ਼ਮ ਆਉਂਦੇ ਆ ਥਾਣੇ ਤੋਂ, ਤਿੰਨ ਬੰਦੇ ਆਉਣਗੇ ਤੇ ਉਹਨਾਂ ਨੂੰ ਅਸੀਂ ਡਰਾ ਕੇ ਭਜਾ ਦਾਂਗੇ। ਉਹ ਤਿਆਰ ਵੀ ਨਹੀਂ ਹੁੰਦੇ, ਨਾ ਹੀ ਉਹਨਾਂ ਨੂੰ ਪਤਾ ਸੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੀ ਅਸੀਂ ਤਾਂ
ਉਹ ਉਹਨਾਂ ਨੂੰ ਇਹ ਨਹੀਂ ਅਸਲ ਪਤਾ ਹੋਣਾ ਵੀ ਓਕੂ ਦਾ ਆਪਰੇਸ਼ਨ ਹੈ ਇਹ।
ਹਾਂ ਓਕੂ ਦਾ ਆਪਰੇਸ਼ਨ ਹੈ ਤੇ ਤਿਆਰੀ ਨਾਲ ਆਏ ਹੋਏ ਨਾ, ਜਾਂ ਕੋਈ ਵੀ ਪੁਲਿਸ ਪਾਰਟੀ ਤਿਆਰੀ ਨਾਲ ਆਈ ਹੈ। ਉਹ ਬਸ ਸਾਈਮਲਟੇਨੀਅਸਲੀ ਸਾਰਾ ਕੁਝ ਜਦੋਂ ਫਰੈਕਸ਼ਨ ਆਫ ਅ ਸੈਕਿੰਡ 'ਚ ਹੀ ਇਹ ਸਾਰਾ ਕੰਮ ਹੋ ਗਿਆ। ਉਹਨਾਂ ਨੇ ਭੱਜਣ ਲੱਗਿਆ, ਪਹਿਲਾਂ ਇੱਧਰ ਨੂੰ ਭੱਜਣ ਲੱਗਿਆ, ਕੰਧ ਟੱਪਣ ਲੱਗਿਆ ਪ੍ਰੇਮਾ ਜਿਹੜਾ ਹੈਗਾ, ਉਹਨੂੰ ਬਾਹਰ ਪੁਲਿਸ ਪਾਰਟੀ ਖੜੀ ਸੀ, ਉਹਨੇ ਟੈਕਲ ਕੀਤਾ,
ਅੱਛਾ, ਇਹ ਪ੍ਰੇਮਾ ਉਹੀ ਜਿਹੜਾ ਬੰਦਾ ਇਹਨੂੰ ਜੇਲ੍ਹ ਚੋਂ ਭਜਾ ਕੇ ਲਿਆ ਸੀ।
ਭਜਾ ਕੇ ਲੈ ਗਿਆ ਸੀ। ਹਾਂਜੀ, ਉਹ ਬਾਅਦ 'ਚ ਆਇਡੈਂਟੀਫਾਈ ਹੋਇਆ ਪ੍ਰੇਮਾ ਲਾਹੌਰੀਆ।
ਅੱਛਾ,
ਤੇ ਜਿਹੜਾ ਵਿੱਕੀ ਗੌਂਡਰ ਤੇ ਉਹ ਭੱਜਣ ਲੱਗਿਆ, ਉਹਨੂੰ ਅੰਦਰ ਵਾਲੀ ਜਿਹੜੀ ਪਾਰਟੀ ਗੇਟ, ਮੇਨ ਗੇਟ ਚੋਂ ਐਂਟਰ ਕਰ ਰਹੇ ਸੀ, ਕਿਉਂਕਿ ਉਹ ਸਾਈਮਲਟੇਨੀਅਸਲੀ ਸੀਗਾ ਸਾਰਾ ਕੁਝ, ਤੇ ਉਹਨੂੰ ਉੱਥੇ ਨਿਊਟਰਲਾਈਜ਼ ਹੋ ਗਿਆ। ਤੀਸਰਾ ਜਿਹੜਾ ਹੈਗਾ ਉਹਨੂੰ ਵੀ ਉਹਦੇ ਲੱਗ ਗਿਆ ਗੋਲੀ।
ਮਤਲਬ ਉਹਨਾਂ ਨੂੰ ਅਰੈਸਟ ਕਰਨ ਦੀ ਨੌਬਤ ਹੀ ਨਹੀਂ ਆ ਸਕੀ।
ਨਹੀਂ, ਉਹਨਾਂ ਨੂੰ ਜਦੋਂ ਉਹਨਾਂ ਨੇ ਜਦੋਂ ਭੱਜਣ ਲੱਗੇ ਤਾਂ ਉਹਨਾਂ ਨੂੰ ਇਹ ਆਪਣੇ ਪੁਲਿਸ ਸਾਰਿਆਂ ਨੇ ਇਹਨਾਂ ਨੇ ਇਹ ਕਿਹਾ ਵੀ ਤੁਸੀਂ ਆਪਣਾ ਸਰੈਂਡਰ ਕਰ ਦਿਓ।
ਓਕੇ, ਤੁਸੀਂ ਮੌਕਾ ਦਿੱਤਾ ਉਹਨੂੰ।
ਪਰ ਉਹ ਫਾਇਰ, ਜਦੋਂ ਅਸੀਂ ਇਹ ਕਹਿ ਰਹੇ ਹਾਂ ਵੀ ਸਰੈਂਡਰ ਕਰ ਦਿਓ, ਘੇਰ ਲਿਆ, ਉਦੋਂ ਤਾਂ ਗੋਲੀ ਚਲਾਤੀ ਉਹਨਾਂ ਨੇ।
Okay, ਫਿਰ ਤਾਂ ਕੋਈ ਕੋਈ ਆਪਸ਼ਨ ਨਹੀਂ ਬਚੀ ਤੁਹਾਡੇ ਕੋਲ।
ਸੋ it is ਮਤਲਬ ਜਦੋਂ ਗੋਲੀ, ਅੱਛਾ ਗੋਲੀ ਦਾ ਕੁਦਰਤੀ ਉਹ ਮੁੰਡਾ ਜਿਹੜਾ ਇੱਕ ਸਾਡੇ ਚੜ੍ਹਿਆ ਹੋਇਆ ਸੀਗਾ, ਗੇਟ ਦੇ ਕੋਲੋਂ ਐਂਟਰ ਕਰ ਰਿਹਾ ਸੀਗਾ, ਉਹਦੇ ਵੱਜੀ, ਉਹਦੇ ਲੱਤ 'ਚ, ਇੱਕ ਦੇ ਲੱਤ 'ਚ ਵੱਜੀ, ਇੱਕ ਦੇ ਸ਼ਾਇਦ ਬਾਂਹ 'ਚ ਲੱਗੀ ਸੀਗੀ।
ਓਕੇ,
ਤੇ ਜਿਹੜੇ ਇਹ ਜਿਹੇ ਹੁੰਦੇ ਨੇ, ਕੋਈ ਵੀ ਜਦੋਂ ਵਾਰਦਾਤ ਹੁੰਦੀ ਹੈ, ਕ੍ਰਾਈਮ ਹੁੰਦਾ ਜਾਂ ਜਿਹੜਾ ਪੁਲਿਸ ਦਾ ਜਾਂ ਕੋਈ,
ਕਿੰਨਾ ਕਿੰਨਾ ਸਮਾਂ ਚੱਲਿਆ ਇਹ ਆਪਰੇਸ਼ਨ?
ਮਤਲਬ ਜਦੋਂ ਅਸੀਂ ਗਏ ਆ, ਅਸੀਂ ਜਿਸ ਟਾਈਮ ਦੇ ਉੱਤੇ ਅਸੀਂ ਇਕੱਠੇ ਹੋਏ ਆ, ਤੇ ਤਕਰੀਬਨ ਸਵਾ ਕੁ ਪੰਜ ਵਜੇ ਦਾ ਟਾਈਮ ਹੋਣਾ ਜਦੋਂ ਅਸੀਂ ਇਹ ਪੁਲਿਸ ਪਾਰਟੀਆਂ ਸਾਡੀਆਂ ਸੀਗੀਆਂ ਕਿਤੇ ਅਸੀਂ ਰੱਖੀਆਂ ਹੋਈਆਂ ਸੀ ਆਸੇ-ਪਾਸੇ। ਜਦੋਂ ਜਦੋਂ ਅਸੀਂ ਡਿਸੀਜਨ ਲਿਆ ਜਦੋਂ ਅਸੀਂ ਡਿਸੀਜਨ ਲਿਆ ਤਾਂ ਵੀ ਚਲੋ, ਉਹ ਸੀਗਾ ਕੋਈ ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ, ਪੰਜ ਪੈਂਤੀ ਦਾ ਟਾਈਮ ਹੋਣਾ ਸ਼ਾਮ ਦਾ ਜੀ, ਸ਼ਾਮ ਦਾ ਸਾਡੇ।
ਨਹੀਂ, ਘਰ ਪਹੁੰਚਣ ਤੋਂ ਮਾਰਨਿੰਗ ਦਾ, ਸ਼ਾਮ ਦਾ। ਅੱਛਾ
ਤੇ ਉੱਥੋਂ ਸਾਨੂੰ ਸੱਤ ਅੱਠ ਮਿੰਟ ਲੱਗੇ ਹੋਣੇ ਆ, ਦਸ ਨੌ ਮਿੰਟ, ਦਸ ਮਿੰਟ ਲੱਗੇ ਹੋਣੇ ਆ ਉੱਥੇ ਜਾਂਦਿਆਂ ਨੂੰ। ਛੇ ਚਾਲੀ, ਪੰਜ ਚਾਲੀ ਹੋਣਾ, ਪੰਜ ਚਾਲੀ ਤੋਂ ਦਸ ਮਿੰਟ ਸਾਨੂੰ ਪੰਜ ਪੰਜਾਹ, ਪੰਜ ਪੰਜਾਹ ਤੋਂ ਛੇ ਕੁ ਦੇ ਆਸੇ-ਪਾਸੇ ਜਿਹੜਾ ਹੈਗਾ ਉਹ ਕੰਮ ਹੋਇਆ, ਫਾਇਰਿੰਗ ਹੋ ਗਈ ਤੇ ਵਿਦਨ ਲੈਸ ਦੈਨ ਪੰਜ ਮਿੰਟਸ ਤੱਕ ਉਹ ਇਨਸੀਡੈਂਟ ਕੰਪਲੀਟ ਹੋ ਜਾਂਦਾ।
ਅੱਛਾ, ਆਪਰੇਸ਼ਨ ਕੰਪਲੀਟ ਹੋ ਗਿਆ।